ਬਾਲਾ ਜੀ ਬਾਲਾ ਜੀ ਸਾਨੂੰ ਦਰ ਤੇ ਬੁਲਾਉਂਦੇ ਬਾਲਾ ਜੀ।
ਓ ਬਾਲਾ ਜੀ ਬਾਲਾ ਜੀ ਸਾਨੂੰ ਦਰ ਤੇ ਬੁਲਾਉਂਦੇ ਬਾਲਾ ਜੀ।
ਬਾਲਾ ਜੀ ਬਾਲਾ ਜੀ ਸਾਨੂੰ ਦਰ ਤੇ ਬੁਲਾਉਂਦੇ ਬਾਲਾ
ਜੀ। ਬਾਲਾ ਜੀ ਬਾਲਾ ਜੀ ਸਾਨੂੰ ਦਰ ਤੇ ਬੁਲਾਉਂਦੇ ਬਾਲਾ ਜੀ।
ਅਸੀਂ ਜਦ ਵੀ ਦਰ ਤੇ ਜਾਈਏ, ਮੂੰਹੋਂ ਮੰਗੀਆਂ ਮੁਰਾਦਾਂ ਪਾਈਏ।
ਅਸੀਂ ਜਦ ਵੀ ਦਰ ਤੇ ਜਾਈਏ, ਮੂੰਹੋਂ ਮੰਗੀਆਂ ਮੁਰਾਦਾਂ ਪਾਈਏ।
ਅਸੀਂ ਜਦ ਵੀ ਦਰ ਤੇ ਜਾਈਏ, ਮੂੰਹੋਂ ਮੰਗੀਆਂ ਮੁਰਾਦਾਂ ਪਾਈਏ।
ਅਸੀਂ ਜਦ ਵੀ ਦਰ ਤੇ ਜਾਈਏ, ਮੂੰਹੋਂ ਮੰਗੀਆਂ ਮੁਰਾਦਾਂ ਪਾਈਏ।
ਛੱਡ ਕੇ ਬਾਬੇ ਦਾ ਦੁਆਰਾ
ਅਸਾਂ ਹੋਰ ਕਿਤੇ ਨਾ ਜਾਈਏ। ਬਾਲਾ ਜੀ ਬਾਲਾ ਜੀ ਸਾਨੂੰ ਦਰ ਤੇ ਬੁਲਾਉਂਦੇ ਬਾਲਾ ਜੀ। ਬਾਲਾ
ਜੀ ਬਾਲਾ ਜੀ ਸਾਨੂੰ ਦਰ ਤੇ ਬੁਲਾਉਂਦੇ ਬਾਲਾ ਜੀ।
ਸਾਲਾਸਰ ਦਾ ਇਹ ਦੁਆਰਾ ਸਾਡੇ ਦਾਦੇ ਦਾ ਘਰ ਲੱਗਦਾ ਏ।
ਸਾਡੇ ਦਾਤੇ ਦਾ ਘਰ ਲੱਗਦਾ ਏ, ਸਾਡੇ ਦਾਤੇ ਦਾ ਘਰ ਲੱਗਦਾ ਏ।
ਕੀ ਦਸੀਏ ਤੁਹਾਨੂੰ ਬਾਲਾ ਜੀ, ਸਾਡਾ ਦਿਲ ਇੱਥੇ ਬੜਾ ਲੱਗਦਾ ਏ।
ਸਾਡਾ ਦਿਲ ਇੱਥੇ ਬੜਾ ਲੱਗਦਾ ਏ, ਸਾਡਾ ਦਿਲ ਇੱਥੇ ਬੜਾ ਲੱਗਦਾ ਏ।
ਕਦੇ ਚੂਰਮਾ ਸਾਨੂੰ ਖਵਾਉਂਦੇ, ਕਦੇ ਸਿਰ ਤੇ ਹੱਥ ਫਿਰਾਉਂਦੇ।
ਕਦੇ ਚੂਰਮਾ ਸਾਨੂੰ ਖਵਾਉਂਦੇ, ਕਦੇ ਸਿਰ ਤੇ ਹੱਥ ਫਿਰਾਉਂਦੇ।
ਇੰਨਾ ਗੂੜ੍ਹਾ ਪਿਆਰ ਹੋਏ ਤਾਂ ਫਿਰ ਕਿਉਂ ਨਾ ਦਰ ਤੇ ਜਾਈਏ।
ਓ ਬਾਲਾ ਜੀ ਬਾਲਾ ਜੀ ਸਾਨੂੰ ਦਰ ਤੇ ਬੁਲਾਉਂਦੇ ਬਾਲਾ ਜੀ।
ਬਾਲਾ ਜੀ ਬਾਲਾ ਜੀ ਸਾਨੂੰ ਦਰ
ਤੇ ਬੁਲਾਉਂਦੇ ਬਾਲਾ ਜੀ।
ਖਰਚੇ ਵਰਚੇ ਬਾਲਾ ਜੀ ਆਪ ਭੇਜਦੇ ਰਹਿੰਦੇ ਨੇ।
ਸਾਨੂੰ ਆਪ ਭੇਜਦੇ ਰਹਿੰਦੇ ਨੇ, ਸਾਨੂੰ ਆਪ ਭੇਜਦੇ ਰਹਿੰਦੇ ਨੇ।
ਸਾਡੇ ਖਰਚੇ ਵਰਚੇ ਬਾਲਾ ਜੀ ਆਪ ਭੇਜਦੇ ਰਹਿੰਦੇ।